ਦੋਸਤੋ, ਅਸੀਂ ਇਸ ਵਕਤ ਖੜੇ ਹਾਂ ਜੈਤੋ ਦੀ ਅਨਾਜ ਮੰਡੀ ਦੇ ਵਿੱਚ। ਕਿਸਾਨ ਆਪਣਾ ਝੋਨਾ ਲੈ ਕੇ ਮੰਡੀਆਂ ਦੇ ਵਿੱਚ ਆ ਰਹੇ ਨੇ। ਇੱਥੇ ਕਿਸਾਨਾਂ ਦੇ ਗੱਟੇ ਮਗਰ ਦੋ ਦੋ ਕਿਲੋ ਵੱਧ ਤੋਲਿਆ ਜਾ ਰਿਹਾ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਆਗੂ ਨੇ, ਉਹਨਾਂ ਤੋਂ ਜਾਣਕਾਰੀ ਲਵਾਂਗੇ ਜਿਹੜੀ ਇਹਨਾਂ ਦੀ ਲੁੱਟ ਹੋ ਰਹੀ ਹੈ ਮੰਡੀਆਂ ਦੇ ਵਿੱਚ, ਕਿਸ ਤਰ੍ਹਾਂ ਦੀ ਲੁੱਟ ਹੋ ਰਹੀ ਹੈ। ਆਗੂ ਸਾਡੇ ਨਾਲ ਨੇ, ਇਹਨਾਂ ਤੋਂ ਜਾਣਕਾਰੀ ਲਵਾਂਗੇ। ਕਿਸਾਨ ਵੀ ਸਾਡੇ ਨਾਲ ਨੇ। ਪਹਿਲਾਂ ਨਾਮ ਕੀ ਹੈ ਬਾਈ ਜੀ ਆਪਣਾ?
ਬੋਹੜ ਸਿੰਘ ਸੁਖਦੇਵ ਸਿੰਘ ਜੀ,
ਬੋਹੜ ਸਿੰਘ ਸੁਖਦੇਵ ਸਿੰਘ। ਕਿਹੜਾ ਪਿੰਡ ਹੈ ਜੀ?
ਰੋੜੀ ਕਪੂਰਾ ਜੀ।
ਰੋੜੀ ਕਪੂਰਾ। ਅੱਜ ਤੁਸੀਂ ਸਾਨੂੰ ਇੱਥੇ ਦਾਣਾ ਮੰਡੀ ਦੇ ਵਿੱਚ ਸੱਦਿਆ ਵੀ ਸਾਡੇ ਗੱਟੇ ਦੇ ਮਗਰ
ਦੋ ਕਿਲੋ ਦੀ ਵਿੱਚ ਝੋਨਾ ਵੱਧ ਤੋਲਿਆ ਗਿਆ ਜੀ।
ਹੇਰਾ ਫੇਰੀ ਹੈ।
ਵੱਧ ਤੋਲਿਆ।
ਹਾਂਜੀ ਹਾਂਜੀ, ਜਦੋਂ ਮਰਜ਼ੀ ਤੋਲ ਸਕਦੇ ਜੀ।
ਕੋਈ ਆਪਾਂ ਤੋਲ ਗਏ ਹੁਣੇ ਗੱਟਾ ਜਿਹੜਾ? ਚਲੋ ਤੋਲੋ, ਆਪਾਂ ਫਿਰ ਕੈਮਰੇ ਦੇ ਅੱਗੇ ਵੀ ਨਹੀਂ ਤੋਲੋ ਵੀ ਰੱਖੋ ਵੀ ਨਾ ਫਿਰ ਆਪਾਂ ਇਹ ਜੇ ਰੱਖ ਰੱਖੀਏ ਆਪਾਂ।
ਹਾਂਜੀ, ਤੋਲ ਕੇ ਲਿਆਏ ਆ ਜੀ ਤੇ ਹੁਣ ਤੁਹਾਨੂੰ ਤਾਂ ਤੋਲ ਕੇ ਵਿਖਾ ਦਿੰਦੇ
ਇਹਨਾਂ ਦੇ ਬੰਦੇ ਵੀ ਸਾਡੇ ਨਾਲ ਦੇ ਸੀ।
ਨਹੀਂ ਜੀ, ਇੱਕ ਮਿੰਟ,
ਹਾਂਜੀ, ਇੱਧਰ ਆ ਜਾਓ।
ਮੈਂ ਇਹਨਾਂ ਦਾ ਮੁੰਡਾ ਸੀ, ਮੈਂ ਅਸੀਂ ਰਾਹ 'ਚੋਂ ਵਾਪਸ ਮੁੜੇ ਇਸੇ ਕਾਰਨ ਹੀ ਇਹਨਾਂ ਦੋ ਕਿਲੋ ਗੱਟੇ ਮਗਰ ਫਰਕ ਪੈਂਦਾ ਸਾਨੂੰ ਜੀ, ਪੈਂਤੀ ਪੈਂਤੀ ਪੈਂ
ਅਸੀਂ ਜੀ। ਤਿਹੱਤਰ ਇੱਕ ਸੌ ਸੱਤ ਗੱਟੇ ਤੋਲੇ ਤੇ ਇੱਕ ਸੌ ਤੇਰਾਂ ਗੱਟਿਆਂ ਦੀ ਇਹਨਾਂ ਨੇ ਪਰਚੀ ਸਾਨੂੰ ਦਿੱਤੀ ਜੀ।
ਬਾਅਦ 'ਚ ਸਾਨੂੰ ਦੋ ਕਿਲੋ ਦੇ ਹਿਸਾਬ ਨਾਲ ਪਰਚੀ ਜ਼ਿਆਦਾ ਦੇਤੀ ਇਹਨਾਂ ਨੇ ਵੀ ਕੋਈ ਗੱਲ ਨਹੀਂ, ਜੇ ਤੁਹਾਨੂੰ ਜੇ ਜ਼ਿਆਦਾ ਲੱਗਦਾ ਤਾਂ ਦੋ ਕਿਲੋ ਦੀ ਭਰਤੀ ਹਿਸਾਬ ਨਾਲ ਹੀ ਉਹ ਸਾਨੂੰ ਝੋਨਾ ਜ਼ਿਆਦਾ ਕਰਤਾ।
ਅੱਛਾ,
ਪਰ ਇਹ ਸਾਡੇ ਝੋਨੇ 'ਚ ਦੇਖੋ ਜੀ, ਪਹਿਲਾਂ ਵੀ ਤਿੰਨ ਸੌ ਗੱਟੇ ਦੇ ਨੇੜੇ ਵੇਚ ਗਏ ਆ ਤੇ ਹੁਣ ਉਹਦਾ ਵੀ ਦੇਖੋ ਜੇ ਕਿਲੋ ਦੋ ਕਿਲੋ ਦੇ ਫਰਕ ਪੈ ਗਿਆ, ਸਾਨੂੰ ਬਹੁਤ ਕਾਫੀ ਪੈਸਿਆਂ ਦਾ ਨੁਕਸਾਨ ਵੀ ਹੋ।
ਬਹੁਤ ਜ਼ਿਆਦਾ ਲੁੱਟ ਹੁੰਦੀ ਆ।
ਹਾਂਜੀ,
ਨਹੀਂ, ਕਿਹੜੀ ਫਾਰਮ ਹੈ ਇਹ ਜਿਹੜੇ ਤੁਸੀਂ ਝੋਨਾ ਵੇਚਿਆ?
ਹਾਂਜੀ, ਇਹ ਪ੍ਰਦੀਪ ਸਿੰਘ ਲਵੀ ਸਿੰਘ ਜੀ, ਬਿਰਜ ਪ੍ਰਦੀਪ ਕੇ ਜੀ।
ਪ੍ਰਦੀਪ ਦੀ, ਲਵੀ ਦੀ।
ਬਿਰਜ ਪ੍ਰਦੀਪ ਕੀ। ਉਹਨਾਂ ਨਾਲ ਗੱਲ ਹੋਈ ਆੜ੍ਹਤੀਏ ਨਾਲ ਵੀ ਜਿਹੜੀ ਸਾਡੀ ਲੁੱਟ ਹੋ ਰਹੀ ਆ?
ਹਾਂਜੀ,
ਹਾਂਜੀ, ਉਹ ਵੀ ਇੱਥੇ ਮੰਡੀ 'ਚ ਹੀ ਨੇ।
ਉਹ ਲਵੀ ਆਇਆ ਸੀਗਾ ਜੀ, ਉਹ ਸਾਡੇ ਕੋਲੇ ਹੈ ਨਹੀਂ ਗਾ ਜੀ।
ਜਿਹੜਾ ਇਹਨਾਂ ਦਾ ਤੋਲਾ ਕਿੱਥੇ ਆ?
ਉਹ ਤੋਲਾ ਕਾਲਾ ਜੀ, ਉਹ ਸਾਡੇ ਕੋਲੇ ਹੈ ਨਹੀਂ ਗਾ ਇਸ ਟਾਈਮ ਜੀ।
ਉਹ ਵੀ ਟੱਪ ਗਿਆ।
ਹਾਂਜੀ
ਹੁਣ ਤੋਲਾ ਜਿਹੜੇ ਤੁਸੀਂ ਉਹ ਜਿਹੜੀ ਆ ਤੁਹਾਡੀ ਹੋ ਰਹੀ ਸੀ ਆਹ ਤੋਲ ਝੋਨੇ ਦਾ ਹੋ ਰਿਹਾ ਸੀ ਤੋਲ, ਇਹ ਹੁਣ ਛੱਡ ਕੇ ਤੁਰ ਗਏ ਉਹ?
ਹਾਂਜੀ। ਨਹੀਂ ਜੀ, ਇਹ ਤਾਂ ਹੋਰ ਕਿਸੇ ਦੇ ਲਾਇਆ ਜੀ, ਸਾਡਾ ਤੁਲ ਗਿਆ ਤੇ ਅਸੀਂ ਘਰ ਨੂੰ ਜਾਂਦੇ ਸੀਗੇ।
ਹੂੰ
ਨਹੀਂ, ਇਹ ਇੱਕ ਮਿੰਟ, ਇਹ ਕੰਡਿਆਂ ਤੇ ਜਿਹੜੇ ਮੰਡੀ ਦੇ ਸਾਰੇ ਕੰਡੇ
ਹਾਂਜੀ, ਇਹ ਤਾਂ ਕੰਡਾ ਬੇਕਾਰ ਆ ਜੀ।
ਇੱਕ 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 ਬੰਦਾ ਬੋਲਿਆ।
ਆ ਜੀ, ਜਿਹੜੇ ਮੰਡੀ ਦੇ ਕੰਡੇ ਆ, ਇਹਨਾਂ ਦੇ ਸਾਰੇ ਗੱਟੇ ਸਹੀ ਆਉਂਦੇ ਆ।
ਹਾਂਜੀ,
ਜੇ ਆਪਾਂ ਬਾਹਰ ਕੰਪਿਊਟਰ ਕੰਡੇ ਤੇ ਤੋਲਦੇ ਆ, ਉਹਨਾਂ ਤੇ ਇਹਨਾਂ ਦਾ ਬਹੁਤ ਫਰਕ ਆਉਂਦਾ।
ਹਾਂ,
ਕਿਸੇ ਦਾ ਦੋ ਕਿਲੋ ਦਾ ਆਉਂਦਾ, ਕਿਸੇ ਦਾ ਛੇ ਸੌ ਗ੍ਰਾਮ ਦਾ ਆਉਂਦਾ।
ਭਾਵੇਂ ਫਰਸੀ ਕੰਡੇ ਤੋਲ ਦੋ।
ਸਾਡੇ ਇੱਕ ਗੱਟ ਉਧਰ ਸਾਡੀ ਟਰਾਲੀ ਇੱਕ ਤੁਲੀ ਜਾਂਦੀ ਸੀਗੀ ਇਸੇ ਆੜਤ ਦੀ, ਉੱਥੇ ਇੱਕ ਕਿਲੋ ਤੇ ਤਿੰਨ ਸੌ ਗ੍ਰਾਮ ਦਾ ਫਰਕ ਆਇਆ। ਸਾਡੇ ਇੱਕ ਸਾਢੇ ਛੇ ਸੌ ਗ੍ਰਾਮ ਦਾ ਫਰਕ ਆਇਆ।
ਛੇ ਸੌ ਗ੍ਰਾਮ ਦਾ।
ਹਾਂਜੀ,
ਇਹ ਸਾਰਾ
ਹਾਂਜੀ, ਮੇਰਾ ਮੇਰਾ ਦੋ ਕਿਲੋ ਦਾ ਫਰਕ ਆਇਆ ਜੀ।
ਜੀ। ਕੋਈ ਠੇਕੇ ਠੁੱਕੇ ਤੇ ਲੈ ਕੇ ਪੈਲੀ ਪਾਉਂਦੇ ਆ?
ਹਾਂਜੀ, ਨਹੀਂ ਜੀ, ਮੈਂ ਆਪਦੀ ਵਾਹੁਣਾ
ਜੋ ਆੜ੍ਹਤੀਆਂ ਨਾਲ ਗੱਲ ਨਹੀਂ ਹੋਈ ਤੁਹਾਡੀ?
ਜੀ, ਆੜ੍ਹਤੀਏ ਨਾਲ ਤਾਂ ਅਸੀਂ ਗੱਲ ਨਹੀਂ।
ਆੜ੍ਹਤੀਆਂ ਨਾਲ ਗੱਲ ਸਾਡੀ ਹੋਈ ਹੈ ਜੀ। ਆੜ੍ਹਤੀ ਕਹਿੰਦੇ ਅਸੀਂ ਨਹੀਂ ਮੰਡੀ ਚ ਆਉਂਦੇ, ਤੁਹਾਡਾ ਤਾਂ ਆਏ ਸਾਲ ਦਾ ਹੀ ਕੰਮ ਇਹ ਆ।
ਹੂੰ
ਸਾਡਾ ਆਏ ਸਾਲ ਹੀ ਇਹ ਰੌਲਾ ਪੈਂਦਾ, ਆਏ ਸਾਲ ਇਹ ਦੋ ਦੋ ਕਿਲੋ ਡੇਢ ਕਿਲੋ ਵੱਧ ਤੋਲਦੇ ਆ, ਆਪਾਂ ਚੁੱਪ ਕਰ ਜਾਂਦੇ ਆ।
ਆੜ੍ਹਤੀਏ
ਇਹ ਗੱਟੇ ਵੀ ਲਿਖਦੇ ਆ, ਤੇ ਜਦੋਂ ਅਸੀਂ ਗਲਤ ਆ ਤੇ ਫਿਰ ਸਾਨੂੰ ਵੱਧ ਕਿਉਂ ਦਿੰਦੇ ਆ ਉਦੋਂ?
ਹਾਂ, ਨਹੀਂ ਜਦੋਂ ਤੁਸੀਂ ਤੁਹਾਨੂੰ
ਪਿਛਲੀ ਵਾਰ ਵੀ ਸਾਡੇ ਨੂੰ ਸਾਨੂੰ ਇਹਨਾਂ ਨੇ ਡੇਢ ਕਿਲੋ ਵੱਧ ਦਿੱਤਾ ਗੱਟੇ ਮਗਰ। ਅਸੀਂ ਕਹਿੰਦੇ ਚਲ ਆਪਾਂ ਰੌਲਾ ਨਹੀਂ ਪਾਉਣਾ, ਆਪਾਂ ਨਹੀਂ ਰੌਲਾ ਪਾਉਣਾ, ਤੇ
ਬਾਅਦ ਚ ਗੱਟੇ ਲਿਖ ਦਿੰਦੇ ਆ।
ਜਦੋਂ ਤੁਹਾਨੂੰ ਪਤਾ ਲੱਗ
ਪਰ ਹੁਣ ਜਦੋਂ ਸਾਨੂੰ ਪਤਾ ਲੱਗਿਆ, ਉਹ ਕਹਿੰਦਾ ਤੁਹਾਡਾ ਤਾਂ ਆਏ ਸਾਲ ਦਾ ਹੀ ਇਹ ਕੰਮ ਆ।
ਗੱਲ ਸੁਣੋ, ਮੋਬਾਈਲ ਤੇ ਰਿਕਾਰਡਿੰਗ ਹੋ ਰਹੀ ਆ।
ਨਹੀਂ, ਇਸ ਆੜ੍ਹਤੀਏ ਦੇ ਹੁੰਦਾ ਤੇ ਹੋਰ ਆੜ੍ਹਤੀਆਂ ਦੇ ਵੀ ਆ।
ਵੀ ਜੀ ਕਿਵੇਂ?
ਨਹੀਂ, ਸਾਡੀ ਤਾਂ ਆੜ੍ਹਤ ਸਾਨੂੰ ਤਾਂ ਕਈ ਸਾਲ ਹੋ ਗਈ, ਸਾਡੀ ਤਾਂ ਇੱਕ ਆੜ੍ਹਤੀ
ਆ ਦੱਸੀ ਬਾਬਾ, ਕੀ ਆਣਾ ਤੂੰ?
ਜਦੋਂ ਤੁਹਾਨੂੰ ਪਤਾ ਲੱਗਦਾ ਵੀ ਇਹ ਆੜ੍ਹਤੀਏ ਦਾ ਘਪਲਾ ਕਰਦਾ, ਇਹਦਾ ਤੁਸੀਂ ਆੜ੍ਹਤ ਬਦਲ ਕਿਉਂ ਨਹੀਂ ਦਿੰਦੇ ਜੀ?
ਤੇ ਜਦੋਂ ਸਾਨੂੰ ਜਦੋਂ ਦੇ ਦੇ ਦਿੰਦੇ ਆ ਜੀ ਇਹ।
ਕਿਤੇ ਵੱਧ ਦਿੰਦੇ ਸਾਨੂੰ, ਕਹਿੰਦੇ ਰੌਲਾ ਨਾ ਪਾਓ, ਤੁਹਾਨੂੰ ਅੱਜ ਦੇ ਦਿੰਦੇ, ਇੰਨੇ ਗੱਟੇ ਲਾ ਦਿੰਦੇ, ਕਦੇ ਦਸ ਗੱਟੇ ਲਾ ਤੇ, ਕਿਤੇ ਵੀਹ ਗੱਟੇ ਲਾ ਤੇ।
ਅੱਛਾ,
ਇਹ ਵੀ ਇਹਨਾਂ ਦਾ ਇਹੀ ਹਾਲ ਆ ਜੀ।
ਡਰਾਇਆ ਜਾਂਦਾ।
ਹਾਂਜੀ,
ਹਾਂਜੀ, ਨਹੀਂ ਪਤਾ ਜੀ ਕੀ ਗੱਲ ਆ, ਹਰ ਇੱਕ ਕਿਸਾਨ ਨਹੀਂ ਬੋਲਦਾ, ਇੱਥੋਂ ਤਲਾ ਕੇ ਚੁੱਪ ਕਰਕੇ ਤੁਰ ਜਾਂਦੇ ਆ।
ਪ੍ਰਧਾਨ ਜੀ ਕਿਵੇਂ ਹੋ? ਹਾਂ,
ਸਾਡੇ ਤੋਂ ਪਹਿਲਾਂ ਵੀ ਕਿੰਨੇ ਕਿਸਾਨ ਤਲਾ ਕੇ
ਹਰ ਇੱਕ ਹਰ ਇੱਕ ਨਹੀਂ
ਖੁੰਡਾ
ਤੁਰ
ਕੋਈ ਨਹੀਂ ਬੋਲਦਾ।
ਖੁੰਡਾਂ ਤੇ ਬਹਿ ਕੇ ਗੱਲਾਂ ਕਰਨ ਵਾਲੇ ਕਹੀਦਾ
ਗਏ।
ਹਾਂਜੀ, ਉਹ ਇੱਥੋਂ ਤਲਾ ਕੇ ਤੁਰ ਜਾਂਦੇ, ਪਰ ਅਸੀਂ ਸਾਡਾ ਜਦੋਂ ਅਸੀਂ ਤੋਲਣ ਆਉਣੇ ਆ, ਅਸੀਂ ਆਪਦਾ ਜਾਂ ਪਿੰਡ ਤੋਲ ਜੇ ਦੂਜਾ ਝੋਨਾ ਜਾਂ ਬਾਸਪਤੀ ਤੋਲ ਜੇ, ਸਾਡਾ ਕੰਪਿਊਟਰ ਕੰਡੇ 'ਤੇ ਤੋਲਣਾ ਹੀ ਤੋਲਣਾ।
ਇੱਥੇ ਕੈ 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 ਕੈਮਰੇ ਅੱਗੇ ਹਰੇਕ ਨਹੀਂ ਬੋਲਦਾ। ਪ੍ਰਧਾਨ ਜੀ ਕਿਵੇਂ ਹੋ?
ਹਾਂਜੀ,
ਸਭ ਤੋਂ ਪਹਿਲਾਂ ਜੀ ਅਸੀਂ ਧੰਨਵਾਦ ਕਰਦੇ ਹਾਂ ਤੁਹਾਡੇ ਚੈਨਲ ਦਾ। ਅੱਜ ਸਾਨੂੰ ਸਾਡੇ ਰੂੜੀਕਪੂਰਾ ਦੇ ਤਿੰਨ ਕਿਸਾਨ, ਇੱਕ ਹਰਜਿੰਦਰ ਸਿੰਘ, ਇੱਕ ਸੀਰਾ ਸਿੰਘ ਤੇ ਤੀਜਾ ਬੋਹੜ ਸਿੰਘ, ਇਸ ਝੋਨਾ ਲੈ ਕੇ ਆਏ ਸੀ। ਇਹਨਾਂ ਨੇ ਦੱਸਿਆ ਇੱਕ ਘਰ ਦਾ ਛੇ ਸੌ ਗ੍ਰਾਮ, ਇੱਕ ਦਾ ਦੋ ਕਿੱਲੋ ਤੇ ਇੱਕ ਦਾ ਕਿੱਲੋ ਦੇ ਕਰੀਬ ਵੱਧ ਜੋਖਿਆ ਜਾ ਰਿਹਾ। ਆਹ ਕਿਸਾਨ ਦੇ ਜਦੋਂ ਵੇਟ ਕੀਤਾ ਇੱਕ ਸੌ ਸੱਤ ਗੱਟੇ ਵੱਧ ਆਏ।
ਹੂੰ,
ਇਹਨਾਂ ਨੂੰ ਦਬਾਉਣ ਦੀ ਖਾਤਰ ਮੌਕੇ ਤੇ ਤੇਰਾਂ ਗੱਟਿਆਂ ਦੀ ਵੱਧ ਪਰਚੀ ਦਿੱਤੀ ਗਈ।
ਉਹ ਪਰਚੀ ਦੀ ਫੋਟੋ ਕਰ
ਉਹਨਾਂ ਕੋਲੇ ਪਰਚੀ ਵੀ ਮੌਜੂਦ ਆ, ਆ
ਦਿਖਾਓ ਦਿਖਾਓ।
ਪਰਚੀ ਦੀ ਫੋਟੋ
ਪਰਚੀ ਚੈੱਕ ਕਰ ਸਕਦੇ
ਜਦੋਂ ਤੁਹਾਡੀ ਆੜ੍ਹਤੀਆਂ ਨਾਲ ਗੱਲ ਹੁੰਦੀ ਹੈ ਜੋ,
ਆਹ ਗੱਟੇ ਵੀ ਗਿਣ ਲਓ।
ਸਾਢੇ ਛੇ ਸੌ ਇੱਕ ਛੇ ਸੌ ਗ੍ਰਾਮ ਇਹ ਤੇ ਵੱਧ ਤੋਲਿਆ ਇਹਨਾਂ ਨੇ, ਪੈਂਤੀ ਛੇ ਸੌ ਹੋਣਾ ਚਾਹੀਦਾ ਸੀਗਾ।
ਅੱਛਾ, ਇਹ ਇਹ ਕੰਡੇ ਦੀ ਤੁਸੀਂ ਫੋਟੋ ਖਿੱਚੀ ਆ,
ਹਾਂਜੀ ਹਾਂਜੀ, ਇਹ
ਹਾਂਜੀ, ਗੱਟਾ ਕੰਪਿਊਟਰ ਕੰਡੇ ਦੀ
ਹਾਂ ਲਓ ਜੀ ਵੀਰ ਜੀ, ਸਾਡੀ ਇੱਕ ਸੌ ਸੱਤ ਗੱਟਿਆਂ ਦੀ ਪਰਚੀ ਸੀ ਤੇ ਆਹ ਗੱਟੇ ਵੱਧ ਲਿਖਤੇ ਉਹਨਾਂ ਨੇ।
ਲੋਹੇ ਵਾਲਿਆਂ ਦੇ ਆ।
ਇੱਕ ਤੇਰਾਂ ਗੱਟਿਆਂ ਦੀ ਇਹਨਾਂ ਨੂੰ ਵੱਧ ਪਰਚੀ ਦਿੱਤੀ।
ਜਦੋਂ ਤੁਸੀਂ ਰੌਲਾ ਪਾਇਆ ਵੀ ਸਾਡੇ ਇੱਕ ਸੌ ਸੱਤ ਦੀ ਸੀ ਤੇ ਕਿੰਨੇ ਗੱਟੇ ਦੀ ਪਰਚੀ ਦੇ ਦਿੱਤੀ ਤੁਹਾਨੂੰ?
ਇੱਕ ਸੌ ਸੱਤ ਗੱਟਿਆਂ ਦੀ ਪਰਚੀ ਸੀ ਜੀ। ਹਾਂਜੀ, ਆਹ ਵੇਖ ਲਓ ਜੀ ਪਰਚੀ ਤੇ ਜੀ ਛੇ।
ਸੱਤ ਗੱਟੇ ਵੱਧ ਦੇ ਦੇ ਜੀ, ਇੱਕ ਸੌ ਤੇਰਾਂ ਗੱਟੇ ਕਰਤੇ ਹੁਣ।
ਇੱਕ ਸੌ ਤੇਰਾਂ ਗੱਟੇ ਕਰਤੇ।
ਹਾਂਜੀ
ਹਾਂਜੀ ਹਾਂਜੀ
ਜੇ ਘਪਲਾ ਸੀ ਤਾਂ ਹੀ ਦਿੱਤਾ।
ਹਾਂਜੀ, ਘਪਲੇ ਤਾਂ ਹੀ ਦਿੱਤਾ ਜੀ।
ਜੇ ਆੜ੍ਹਤੀਏ ਨੂੰ ਘਪਲਾ ਲੱਗਿਆ ਵੀ ਸਾਡੇ 'ਚ ਗਲਤੀ ਹੈ ਵੀ
ਹਾਂਜੀ ਹਾਂਜੀ
ਹਾਂਜੀ
ਕਿਸਾਨ ਬੋਲਣ ਹੈ ਵੀ ਤਾਂ ਹੀ ਦਿੱਤਾ।
ਹਾਂਜੀ
ਜੇਕਰ ਉਹ ਸਹੀ ਹੁੰਦਾ, ਉਹ ਕਹਿੰਦਾ ਸਾਡਾ ਤੁਸੀਂ ਗੱਟਾ ਤੁਸੀਂ ਤੋਲ ਲਓ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਨਹੀਂ ਜੀ, ਉਹ ਇੱਕ ਗੱਲ ਆਪਾਂ ਕਹਿੰਦੇ ਆ, ਉਹ ਕਹਿੰਦੇ ਅਸੀਂ ਮੰਡੀ ਦੇ ਕੰਡੇ ਹੀ ਮੰਨਣੇ, ਅਸੀਂ ਬਾਹਰ ਦਾ ਕੰਡਾ ਨਹੀਂ ਮੰਨਦੇ।
ਇਹ ਕਿਸਾਨਾਂ ਦੀ ਅੱਜ ਤਾਂ ਤੁਹਾਡੀ ਲੁੱਟ ਹੋਈ। ਨਹੀਂ ਨਹੀਂ
ਹੈ ਜੀ, ਜਿਹੜੇ
ਨਹੀਂ, ਮੰਡੀ ਦੇ ਗੱਟੇ ਕਿਵੇਂ ਮੰਨੋਗੇ ਤੁਸੀਂ? ਤਾਂ ਪੰਜ ਪੰਜ ਕਿੱਲੋ ਵੱਧ ਤੋਲੀ ਜਾਓਗੇ ਗੱਟੇ ਮਗਰ।
ਹਾਂਜੀ,
ਜਿਹੜੇ ਪ੍ਰਦੀਪ ਕੇ ਇਹ ਤਾਂ ਗਏ ਆ ਮੰਨ ਦੋ ਕਿੱਲੋ ਦੀ ਕਾਟ ਤੇ ਵੀ ਦੋ ਕਿੱਲੋ ਵੱਧ ਤੋਲਦੇ ਮੰਨ ਗਏ ਤਾਂ ਪ੍ਰਦੀਪ ਕੇ ਤਾਂ।
ਫੇਰ ਹੀ ਇਹਨਾਂ ਨੇ ਪਰਚੀ ਦਿੱਤੀ ਆ ਜੀ।
ਜਿਹੜੇ ਹੈਗੇ ਵਿਜੇ ਸ਼ੋਕ ਕੇ ਉਹ ਨਹੀਂ ਮੰਨਦੇ।
ਆ
ਉਹ ਜਿਹੜਾ ਕੋਈ ਤੁਸੀਂ ਕਰਨਾ ਕਰ ਲਓ, ਯੂਨੀਅਨ ਸੱਦਣੀ ਯੂਨੀਅਨ ਸੱਦ ਲਓ, ਜਿਹੜਾ ਕੋਈ ਤੁਹਾਡੇ ਤੋਂ ਹੁੰਦਾ ਕਰ ਲਓ, ਕਹਿੰਦੇ ਅਸੀਂ ਤਾਂ ਹੀ ਤੋਲਾਂਗੇ।
ਹੂੰ, ਤੁਸੀਂ ਇੰਸਪੈਕਟਰ ਨਾਲ ਗੱਲ ਹੋਈ?
ਸਾਡੀ ਜੀ ਸੀਆਈਡੀ ਮੁਲਾਜ਼ਮਾਂ ਨਾਲ ਗੱਲ ਹੋਈ ਸੀ, ਉਹਨਾਂ ਨੇ ਮੌਕੇ ਤੇ ਜੀ ਆਪਣੇ ਥਾਣਾ ਦੇ
ਨਹੀਂ ਨਹੀਂ, ਸੀਆਈਡੀ ਨਾਲ ਨਹੀਂ ਪ੍ਰਧਾਨ ਜੀ, ਮੈਂ ਤੁਹਾਨੂੰ ਐਂ ਕਿ ਇੰਸਪੈਕਟਰ ਨਾਲ ਗੱਲ ਹੋਈ?
ਉਹਨਾਂ ਦਾ ਜੀ ਕਿਸੇ ਦਾ ਵੀ ਇੱਥੋਂ ਕਨੈਕਟ ਨਹੀਂ ਮਿਲਿਆ ਜੀ, ਨਾ ਨੰਬਰ ਮਿਲਿਆ। ਪ੍ਰਾਈਵੇਟ ਖਰੀਦ ਹੁੰਦੀ ਹੈ ਜੀ ਜਿਹੜੀ ਬਾਂਸਪਤੀ ਦੀ ਹੈ ਜੀ।
ਅੱਛਾ, ਪ੍ਰਾਈਵੇਟ ਹੈ।
ਇਹਨਾਂ ਦੇ ਜਿਹੜਾ ਆਪਰੇਟਰ ਆ ਜੀ ਮਾਰਕੀਟ ਕਮੇਟੀ ਤੋਂ, ਉਹਨੂੰ ਫੋਨ ਲਾਇਆ ਗਿਆ ਸੀ ਮੁਲਾਜ਼ਮਾਂ ਵੱਲੋਂ, ਉਹਨਾਂ ਨੇ ਹਲੇ ਤਾਈਂ ਸਾਡੀ ਜਿਹੜੀ ਕਾਲ ਆ ਨਾ ਹੀ ਚੱਕੀ ਗਈ ਤੇ ਨਾ ਹੀ ਕੋਈ ਇੱਥੇ ਮੰਡੀ ਦਾ ਜਿਹੜਾ ਅਧਿਕਾਰੀ ਆ ਉਹ ਪਹੁੰਚਿਆ ਜੀ।
ਅੱਛਾ, ਸੀਆਈਡੀ ਮੁਲਾਜ਼ਮ ਨਾਲ ਗੱਲ ਹੋਈ ਹੈ, ਕੀ ਕਹਿੰਦੇ ਹੋ ਤੁਹਾਨੂੰ?
ਉਹਨਾਂ ਨੇ ਜੀ ਮੁਲਾਜ਼ਮ ਜੈਤੋ ਥਾਣੇ ਤੋਂ ਭੇਜਤੇ ਸੀ ਜੀ, ਤੇ ਦੂਜੇ ਪਾਸੇ ਉਹਨਾਂ ਨੇ ਇਹਨਾਂ ਨੇ ਆਪਣੇ ਜਿਹੜੇ ਮਾਰਕੀਟ ਕਮੇਟੀ ਦੇ ਅਫਸਰ ਉਹਨਾਂ ਨਾਲ ਗੱਲ ਕੀਤੀ ਸੀ, ਉਹਨਾਂ ਨੇ ਕੋਈ ਵੀ ਜਿਹੜੀ ਗੱਲਬਾਤ ਆ ਫੋਨ ਨਹੀਂ ਚੱਕਿਆ ਜੀ।
ਹੂੰ, ਨਹੀਂ, ਜਿਹੜੇ ਹਿਸਾਬ ਨਾਲ ਤੁਸੀਂ ਦੋ ਕਿੱਲੋ ਦੱਸਿਆ ਵੀ ਕੁਆਂਟਲ ਦਾ, ਜੇ ਗੱਲ ਕਰੀਏ ਆਪਾਂ ਛੇ ਕਿਲੋ ਕੁਆਂਟਲ ਦਾ
ਕਿੱਲੋ
ਕੁਆਂਟਲ ਦਾ ਨਹੀਂ, ਗੱਟੇ ਦਾ।
ਹੋ ਗਿਆ, ਛੇ ਕਿਲੋ ਕੁਆਂਟਲ ਦਾ, ਇਹ ਤਾਂ ਤੁਹਾਡਾ ਇੱਕ ਫਾਰਮ ਦੀ ਗੱਲ ਹੈ, ਕਿੰਨੀਆਂ ਫਾਰਮਾਂ ਇੱਥੇ ਖਰੀਦ ਰਹੀਆਂ?
ਛੇ ਸੌ ਕੁਇੰਟਲ। ਹੂੰ,
ਇੱਥੇ ਜੀ ਅੱਜ ਅਸੀਂ ਤਿੰਨ ਫਰਮਾਂ ਦੇ ਕਿਸਾਨ ਆ ਜੀ, ਤਿੰਨੋਂ ਅੱਡੋ ਅੱਡ ਇਹਨਾਂ ਦੇ ਤਿੰਨਾਂ ਨੇ ਇਹਨਾਂ ਨੇ ਮੌਕੇ ਦਾ ਜੀ ਫੜ ਕੇ ਚੈੱਕ ਕੀਤਾ ਗਿਆ ਜੀ।
ਬਹੁਤ ਜ਼ਿਆਦਾ ਫਰਮ
ਹੂੰ
ਇਹ ਤਿੰਨਾਂ ਦੇ ਅੱਡੋ ਅੱਡ ਝੋਨਾ ਲਿਆਏ ਆ ਜੀ।
ਹੂੰ
ਇੱਕ ਇੱਥੇ ਜੋ ਚੁੱਕੇ, ਦੋ ਢੇਰੀਆਂ ਉੱਥੇ ਜੀ ਅੱਧ ਵਿਚਕਾਰੋਂ ਛੱਡ ਕੇ ਚਲੇ ਗਏ ਆ ਜੀ।
ਤੁਸੀਂ ਦੋਨੇ ਕਿਸਾਨ ਹੋ?
ਹਾਂਜੀ
ਤੋਂ ਤਿੰਨ।
ਤਿੰਨ ਜੀ।
ਹਾਂਜੀ,
ਹਾਂਜੀ, ਦੋ ਕਿਲੋ ਵੱਧ ਤੋਲੀ ਦਾ ਜੀ ਮੇਰਾ
ਤੁਹਾਡਾ ਗੱਟਾ ਕਿੰਨਾ ਸੀ? ਨਹੀਂ, ਤੁਹਾਡਾ
ਇਹ ਇੱਕ ਸੌ ਸੱਤ ਗੱਟੇ ਸੀਗੇ,
ਗੱਟਾ।
ਟੋਟਲ ਗੱਟਾ ਕਿੰਨਾ ਸੀ?
ਇੱਕ ਸੌ ਸੱਤ ਗੱਟੇ ਸੀ ਜੀ।
ਇੱਕ ਸੌ ਸੱਤ। ਤੁਹਾਡਾ ਕਿੰਨਾ ਵੀਰ ਜੀ?
ਸਾਡਾ ਦੋ ਸੌ ਗੱਟੇ ਦੇ ਕਰੀਬ, ਦੂਜਾ ਅਸੀਂ ਤੋਲਣ ਨਹੀਂ ਦਿੱਤਾ ਜੀ, ਰੋਕਤਾ।
ਹੈ ਤਾਂ ਨੱਬੇ ਗੱਟੇ ਤੋਲਿਆ ਇਹਨਾਂ ਨੇ,
ਰੋਕਤਾ। ਤੁਹਾਡੇ ਜੀ
ਇੱਕ ਅੱਸੀ ਗੱਟੇ ਤੋਲੇ ਆ ਜੀ।
ਨੱਬੇ ਗੱਟੇ ਮੇਰੇ ਸੀਗੇ।
ਨੱਬੇ ਤੁਹਾਡੇ ਸੀ, ਜਾਣੀ ਕਿ ਹਰਜਿੰਦਰ ਸਿੰਘ
ਹਾਂਜੀ, ਸੌ ਗੱਟਾ ਇਹਨਾਂ ਦਾ ਸੀ ਹਰਜਿੰਦਰ ਸਿੰਘ ਦੇ।
ਇੱਕ ਆ ਚੌਥੀ
ਜੀ ਤੁਹਾਡਾ ਕਿੰਨਾ ਸੀ?
ਸੌ ਗੱਟਾ ਸੀਗਾ ਜੀ।
ਸੌ ਗੱਟਾ।
ਹਾਂਜੀ,
ਸੌ ਗੱਟੇ ਦੇ
ਹਾਂਜੀ, ਚਾਲੀ ਤੋਲ ਤੇ ਸੀ, ਚਾਲੀ ਗੱਟੇ ਜੀ।
ਚਾਲੀ ਗੱਟੇ ਤੋਲਤੇ।
ਹਾਂਜੀ, ਇੱਕ ਸੌ ਇੱਕ ਕਿੱਲੋ ਤਿੰਨ ਗ੍ਰਾਮ ਦਾ ਫਰਕ ਸੀਗਾ ਜੀ।
ਤੁਹਾਡਾ ਕਿੰਨਾ ਆਇਆ ਗੱਟੇ ਮਗਰ?
ਇੱਕ ਕਿਲੋ ਤਿੰਨ ਸੌ ਗ੍ਰਾਮ ਜੀ।
ਇੱਕ ਕਿਲੋ। ਤੁਹਾਡਾ ਤਿੰਨ ਸੌ ਗੱਟਾ ਸੀ?
ਨਹੀਂ, ਸੌ ਗੱਟਾ।
ਸੌ ਗੱਟਾ, ਦੋ ਕੁਇੰਟਲ ਹੋ ਗਿਆ।
ਜੋਖਣ ਵਾਲਾ ਪਿਆ।
ਸਵਾ ਦੋ ਕੁਇੰਟਲ ਬਣੂਗਾ ਤੁਹਾਡਾ।
ਬੰਦ ਹੀ ਕਰਤਾ ਕੰਡਾ ਆਪਾਂ।
ਨਹੀਂ, ਵੈਸੇ ਜੇ ਗੱਲ ਕਰੀਏ ਕਿਸਾਨ ਦੀ ਲੁੱਟ ਹੋਈ ਆ।
ਇੱਕ ਆਪਾਂ ਨੂੰ ਫਸਲ ਘੱਟ ਹੋਈ ਜ਼ਿਮੀਂਦਾਰਾਂ ਨੂੰ ਜੀ, ਉੱਤੋਂ ਇਹ ਮਾਰ
ਰੇਟ ਰੇਟ ਕੀ ਝੋਨਾ?
ਰੇਟ ਕੀ ਹੈ ਸੀ? ਰੇਟ ਕੀ ਸੀ ਜੋ ਹੈ?
ਰੇਟ ਆਪਣਾ ਇਕੱਤੀ ਸੌ ਸੱਤਰ ਲੱਗਿਆ ਸੀ ਮੁੱਛਲ ਜੀ, ਤੇ ਬੱਤੀ ਸੌ ਪੰਦਰਾਂ ਲੱਗੀ ਸੀ ਆਪਣੀ ਸਤਾਰਾਂ ਅਠਾਰਾਂ ਵਾਸਤੇ।
ਨਹੀਂ, ਬੱਤੀ ਜਿਹੜੇ ਦੀ ਲੁੱਟ ਹੋ ਰਹੀ ਹੈ ਇਕੱਤੀ ਸੌ ਆ।
ਉਹ ਇਕੱਤੀ ਸੌ ਸੱਤਰ ਜੀ।
ਇਕੱਤੀ ਸੌ, ਇਕੱਤੀ ਛੱਤੀ ਤੇ ਯਾਨੀ ਕਿ ਛੇ ਸੱਤ ਹਜ਼ਾਰ ਰੁਪਏ ਦੀ ਲੁੱਟ ਹੋ ਰਹੀ ਹੈ ਤੁਹਾਡੀ।
ਹਾਂਜੀ, ਟਰਾਲੀ ਇੱਕ ਸੌ ਗੱਟੇ ਮਗਰ ਜੀ ਛਿਆਹਠ ਸੌ ਰੁਪਏ ਦਾ ਫਰਕ ਪੈ ਰਿਹਾ ਜੀ ਜ਼ਿਮੀਂਦਾਰ ਨੂੰ।
ਹਾਂ।
ਅੱਛਾ ਜੀ, ਮੇਰਾ ਇੱਕ ਜੀ ਤਿੰਨ ਹਜ਼ਾਰ ਨੱਬੇ ਰੁਪਏ ਲੱਗਿਆ ਝੋਨਾ।
ਹਾਂ।
ਤੇ ਮੈਂ ਪਹਿਲਾਂ ਵੀ ਤੋਲ ਕੇ ਗਿਆ ਝੋਨਾ ਤੇ ਇੱਕ ਸੌ ਸੱਤ ਗੱਟੇ ਹੋਏ ਮੇਰੇ, ਤੇ ਜਿਹੜਾ ਮੇਰਾ ਪਹਿਲਾਂ ਝੋਨਾ ਤੇ ਹੁਣ ਮੈਨੂੰ ਜੀ ਛੇ ਗੱਟੇ ਉਹਨਾਂ ਨੇ ਵੱਧ
ਛਿਆਹਠ ਸੌ ਰੁਪਏ ਦਿੱਤਾ ਜੀ ਹੁਣ ਉਹਨਾਂ ਨੇ,
ਨਹੀਂ ਜੀ, ਆਪਾਂ ਇਹ ਗੱਲ ਕਹਿਣੇ ਆ, ਜਦੋਂ ਉਹ ਕਹਿੰਦੇ ਵੀ ਸਾਡੇ ਕੰਡੇ ਮੰਡੀ ਦੇ ਸਹੀ ਆ, ਤੇ ਫਿਰ ਉਹਨਾਂ ਨੇ ਵੱਧ ਪਰਚੀ ਕਿਉਂ ਦਿੱਤੀ?
ਹੂੰ ਘਪਲਾ ਸੀ ਤਾਂ ਹੀ।
ਜੇ ਵੱਧ ਪਰਚੀ ਕਿਉਂ ਦਿੱਤੀ? ਜੇ ਘਪਲਾ ਸੀ ਤਾਂ ਤਾਂ ਹੀ ਪਰਚੀ ਵੱਧ ਦਿੱਤੀ ਨਾ।
ਡਰਦਿਆਂ ਵੀ ਚੁੱਪ ਕਰ ਜਾਓ, ਬੋਲੋ ਨਾ।
ਹਾਂਜੀ।
ਜੇ ਤੁਹਾਨੂੰ
ਇਹ ਆਏ ਸਾਲ
ਆਏ ਸਾਲ ਹੀ ਦਿੰਦੇ ਆ ਜੀ, ਆਏ ਸਾਲ ਹੀ ਪਰਚੀ ਦੇ ਵੱਧ ਦਿੰਦੇ ਆ।
ਆਏ ਸਾਲ ਹੀ
ਜਿਹੜਾ ਰੌਲਾ ਪਾ ਲੈਂਦਾ ਉਹਨੂੰ ਵੱਧ ਦੇ ਦਿੰਦੇ ਜੀ, ਦੂਜੇ ਜਿਹੜੇ
ਨਹੀਂ ਫਿਰ ਜਦੋਂ ਤੁਹਾਨੂੰ ਪਤਾ ਲੱਗਦਾ ਵੀ ਇਹ ਫਾਰਮ ਤੇ ਘਪਲਾ ਹੁੰਦਾ ਹੈ, ਤੁਸੀਂ ਇਹ ਫਾਰਮ ਤੇ ਝੋਨਾ ਕਿਉਂ ਵੇਚਦੇ ਹੋ?
ਹਾਂਜੀ, ਇਹ ਤੇ ਨਹੀਂ, ਸਾਰੀ ਮੰਡੀ ਵਾਲੇ ਫਾਰਮ ਤੇ ਹੀ ਆਈ।
ਸਾਰੀਆਂ
ਕੰਡੇ ਚੈੱਕ ਕਰ ਲਓ, ਸਾਰੀ ਮੰਡੀ ਚੋਂ ਸਾਰੀ ਮੰਡੀ ਦੇ ਕੰਡੇ ਚੈੱਕ ਕਰੋ, ਹਰੇਕ ਤੇ ਕਿਲੋ, ਡੇਢ ਕਿਲੋ, ਦੋ ਕਿਲੋ ਦਾ ਫਰਕ ਨਿਕਲੂਗਾ ਜੀ।
ਸਾਰੇ ਗਲਤ ਆ ਜੀ।
ਸਾਰੀਆਂ ਦੇ?
ਹਾਂ, ਸਾਰਿਆਂ ਦੇ
ਜੀ।
ਦੂਜਾ ਜੀ ਇੱਥੇ ਸੁੰਨ ਚ ਆਇਆ, ਤਿੰਨ ਤਿੰਨ ਪੱਖੇ ਲਾਏ ਜਾਂਦੇ ਆ, ਜਾਣੀ ਕਿ ਉਹ ਇੱਕ ਪੱਖਾ ਮਹਿਕਮੇ ਵੱਲੋਂ ਇੱਕ ਪੱਖਾ ਪਾਸ ਤੇ ਤਿੰਨ ਤਿੰਨ ਤੀਰੇ ਪੱਖੇ ਲਾਈ ਜਾਂਦੇ। ਉਹ ਕਿਸਾਨ ਆ, ਉਹ ਦੱਸ ਵੀ ਸਕਦੇ ਇਹਨਾਂ ਦੇ ਮੌਕੇ ਤੇ ਤਿੰਨ ਪੱਖੇ ਲਾਏ ਆ। ਆਗੇ ਭਰਾ ਨੂੰ ਬੇਨਤੀ ਕਰਦੇ ਦੱਸ ਵੀ।
ਹਾਂਜੀ।
ਕਿੰਨੇ ਪੱਖੇ ਲਾਏ ਆ?
ਅਸੀਂ ਜੀ ਤਿੰਨ ਪੱਖੇ ਆਂਦੇ ਜੀ, ਗਿੱਲਾ ਝੋਨਾ ਜੀ ਤੇ ਆਹ ਝੋਨਾ ਭਰਿਆ ਪਿਆ ਜੀ, ਤੇ ਇਹ ਤਿੰਨ ਹਜ਼ਾਰ ਤੇ ਨੱਬੇ ਰੁਪਏ ਲੱਗਿਆ।
ਹੂੰ।
ਮਤਲਬ ਗਿੱਲਾ ਹੋਣ ਤੋਂ ਬਾਅਦ ਵੀ ਤੁਹਾਡੇ ਨਾਲ ਲੁੱਟ ਹੋਈ ਹੈ। ਪਹਿਲਾਂ ਤਾਂ ਲੁੱਟ ਕਰ ਲਈ ਵੀ ਤਿੰਨ ਪੱਖਿਆਂ ਦੀ।
ਹਾਂਜੀ, ਫਿਰ ਦੋ ਕਿਲੋ
ਘਟਾ ਕੇ ਲਾਉਂਦੇ।
ਇਹਦਾ ਮੌਚਰ ਚੈੱਕ ਕੀਤਾ ਗਿਆ?
ਮੋਚਰ ਨਹੀਂ ਪਤਾ।
ਮੌਚਰ ਨਹੀਂ
ਮੌਚਰ ਚੈੱਕ ਕਰਦੀ ਇਹ, ਮੌਚਰ ਨਹੀਂ ਹੁੰਦਾ ਇਹ, ਮੌਚਰ ਤੇ ਨਹੀਂ ਹੁੰਦਾ ਇਹ।
ਇਹਨਾਂ ਨੇ
ਰੇਟ ਹੀ ਹੁੰਦਾ ਵੈਸੇ, ਜਿਹਦਾ ਬੱਤੀ ਸੌ ਲੱਗਿਆ, ਜਿਹਦਾ ਗਿੱਲਾ ਮਾੜਾ ਉਹਦਾ ਤਿੰਨ ਹਜ਼ਾਰ ਨੂੰ ਲੈ ਲੈਂਦੇ, ਬਸ ਇੰਨਾ ਹੁੰਦਾ ਇਹਦੇ ਚ। ਮੌਚਰ ਨਹੀਂ ਵੈਸੇ।
ਅਸੀਂ ਤਰਪਾਲ ਵਿਛਾਤੀ ਥੱਲੇ ਰਵਜ ਦੀ, ਆਂਦੇ ਤੁਹਾਡਾ ਝੋਨਾ ਗਿੱਲਾ, ਤੇ ਅਸੀਂ ਤਰਪਾਲ ਵਿਛਾ ਕੇ ਤੇ ਰਲੇ ਥਾਂ ਦੇ ਉੱਤੇ ਸੁੱਕੇ ਥਾਂ ਤੇ ਝੋਨਾ ਲਾਤਾ, ਤੇ ਉਹ ਆਖਣ
ਦੋ ਦਿਨ ਹੋ ਗਏ ਇਹਨੂੰ ਬੈਠੇ ਨੂੰ ਇੱਥੇ।
ਗਲਤੀ ਤਾਂ ਸਾਡੀ ਆ।
ਦੋ ਦਿਨ ਹੋ ਗਏ ਇਹਨੂੰ ਬੈਠੇ ਨੂੰ।
ਗਲਤੀ ਸਾਡੀ ਆ। ਅਸੀਂ ਨਾ ਆਏ ਸਾਲ ਸਾਡਾ ਇੱਥੇ ਫਰੋਲਾ ਪੈਂਦਾ, ਆਏ ਸਾਲ ਹੀ ਪੈਂਦਾ। ਅਸੀਂ ਚੁੱਪ ਕਰਕੇ ਸਾਨੂੰ ਪੈਸੇ ਦੇ ਦਿੰਦੇ ਵੱਧ ਗੱਟਿਆਂ ਦੇ ਵਿੱਚ, ਜਿੰਨੇ ਗੱਟੇ ਕੱਲ ਵੱਧ। ਜੇ ਤਾਂ ਅਸੀਂ ਗਲਤ ਹੋ ਜਾਵੇ, ਸਾਨੂੰ ਵੱਧ ਗੱਟਿਆਂ ਦੇ ਪੈਸੇ ਕਿਉਂ ਦਿੰਦੇ ਆ?
ਹੁਣ ਇਹ ਵੇਖ ਲਓ ਜੀ ਤੁਸੀਂ
ਤੁਸੀਂ ਵੀ ਗਲਤ ਹੈ ਕਿਤੇ, ਤੁਸੀਂ ਗਲਤ ਹੈ ਜਦੋਂ ਰੌਲਾ ਪੈਂਦਾ।
ਨਹੀਂ ਵਿਗਾੜਨੀ ਚਾਹੁੰਦੇ, ਅਸੀਂ ਨਹੀਂ ਵਿਗਾੜਨੀ ਚਾਹੁੰਦੇ। ਸਾਡਾ ਸਹਿਚਾਰ ਬਣਿਆ ਹੋਵੇ, ਸਾਨੂੰ ਕਈ ਸਾਲ ਹੋ ਗਏ ਲੱਗੇ।
ਅਸੀਂ ਹੁਣ ਵੀ ਇਹਨੂੰ ਕਿਹਾ ਸੀ ਟੋਨੀ ਨੂੰ ਵੀ ਜਿਹੜੇ ਛੇ ਸੌ ਦਾ ਆਪਣਾ ਫਰਕ ਨਿਕਲਦਾ ਉਹ ਸਾਨੂੰ ਗੱਟੇ ਦੀ ਪਰਚੀ ਦੇ ਹਿਸਾਬ ਨਾਲ ਦੇ ਦੇ, ਸਾਨੂੰ ਪਰਚੀ ਨਿਬੜ ਜਾ, ਤੂੰ ਰਹਿਣ ਦੇ। ਆਂਦਾ ਨਹੀਂ, ਕਹਿੰਦਾ
ਜੇ ਟੋਨੀ ਨੇ ਟੋਨੀ ਨੇ ਹੁਣ ਤੁਹਾਨੂੰ ਕਹਿਤਾ ਵੀ ਜਦੋਂ ਆਪਣਾ ਸਮਝੌਤਾ ਹੋ ਗਿਆ ਸੀ, ਤੁਹਾਨੂੰ ਅਸੀਂ ਵੱਧ ਗੱਟਿਆਂ ਦਾ ਵੱਧ ਗੱਟੇ ਦੇ ਤੇ।
ਅੱਜ ਨਹੀਂ ਦਿੰਦੇ ਸੀ, ਉਹਨੇ ਨਹੀਂ ਦਿੱਤੇ ਅੱਜ।
ਉਹ ਕਹਿੰਦਾ ਜਿਹੜਾ ਤੁਸੀਂ ਕਰਨਾ ਕਰ ਲਓ, ਤੁਹਾਡਾ ਤਾਂ ਕਹਿੰਦਾ ਆਏ ਸਾਲ ਦਾ
ਆਏ ਸਾਲ ਦਾ ਕੰਮ।
ਅੱਛਾ ਜੀ।
ਤੁਹਾਡਾ ਕਹਿੰਦਾ ਆਏ ਸਾਲ ਦਾ ਕੰਮ।
ਤੇ ਉਹਨਾਂ ਦੇ ਵੀ ਆਏ ਸਾਲ ਦਾ ਹੀ ਆ।
ਐਤਕੀ ਮੰਨਦੇ ਨਹੀਂ ਐਤਕੀ।
ਨਹੀਂ, ਜੇ ਤੁਹਾਨੂੰ ਕਹਿੰਦੇ ਤੁਹਾਡੇ ਆਏ ਸਾਲ ਦਾ, ਤੇ ਉਹਨਾਂ ਦੇ ਲੁੱਟ ਕਰਨ ਆਏ ਸਾਲ
ਹਾਂਜੀ, ਆਏ ਸਾਲ ਹੀ ਲੁੱਟ ਕਰਦੇ ਆ।
ਆਏ ਸਾਲ ਦਾ ਹੀ, ਫਿਰ ਸਾਨੂੰ ਹਟਾ ਦੇਣ
ਜੀ।
ਹਾਂ,
ਅਸੀਂ ਅਸੀਂ ਆੜਤੀਏ ਨਾਲ
ਸਾਨੂੰ ਹਟਾ ਦੇਣ।
ਤੁਸੀਂ ਹਟਣ ਨੂੰ ਤਿਆਰ ਹੋ?
ਅਸੀਂ ਤਾਂ ਹਟਣ ਨੂੰ ਤਿਆਰ, ਸਾਨੂੰ ਹਟਾ ਦੇਣ।
ਹਟਾਉਂਦੇ ਕਾਹਦੇ ਤੁਹਾਨੂੰ?
ਹਾਂ ਵੀਰ ਜੀ,
ਇੱਕ ਮਿੰਟ
ਕੀ ਪਤਾ ਹੁਣ ਕਿਉਂ ਨਹੀਂ ਹਟਾਉਂਦੇ।
ਹਾਂ ਵੀਰ ਜੀ।
ਹਾਂਜੀ।
ਅਸੀਂ ਜੀ ਧੋਖਾ ਕਰਨਾ ਹੋਵੇ ਤੇ ਦਸ ਵੀਹ ਲੱਖ ਰੁਪਇਆ ਲੈ ਕੇ ਤੇ ਆੜ੍ਹਤੀਆਂ ਨੂੰ ਝੱਗਾ ਚੱਕ ਦੇ ਵੀ ਅਸੀਂ ਤੇਰਾ ਕੀ ਦੇਣਾ। ਅਸੀਂ ਸ਼ਰਮ ਦੇ ਮਾਰੇ, ਇੱਜ਼ਤ ਦੇ ਮਾਰੇ ਇਹ ਜਿਹਾ ਕੰਮ ਆੜ੍ਹਤੀਏ ਨਾਲ ਕਰਨਾ ਨਹੀਂ ਚਾਹੁੰਦੇ।
ਆਪਾਂ ਨੂੰ ਪਿੰਡ 'ਚ ਇੱਕ ਬੰਦਾ ਨਹੀਂ ਕਹਿ ਸਕਦਾ ਵੀ ਆਪਾਂ ਕਿਸੇ ਦੇ ਇੱਕ ਰੁਪਏ ਦੇ ਵੀ ਹੱਕਦਾਰ
ਹਾਂਜੀ।
ਹਾਂ, ਜਿਹੜਾ ਕਿਸਾਨ ਸਹੀ ਉਹ ਬੋਲੂਗਾ ਵੀ।
ਹਾਂ, ਇੱਥੇ ਲਾ ਲਓ ਜੀ, ਕਿੰਨੇ ਕਿਸਾਨ ਖੜੇ, ਕੋਈ ਵੀ ਕਿਸਾਨ ਬੋਲਦਾ?
ਜਿਹੜਾ ਕਾਣਾ- ਜਿਹੜਾ ਕਾਣਾ
ਹਰੇਕ ਦੀ ਲੁੱਟ ਹੋਈ ਆ ਕਿਸਾਨ ਦੀ।
ਨਹੀਂ, ਜਿਹੜਾ ਕਾਣਾ ਨਹੀਂ
ਹਰੇਕ ਕਿਸਾਨ ਦੀ ਲੁੱਟ ਹੋਈ ਆ। ਇੱਥੇ ਕਿੰਨੇ ਕਿਸਾਨ ਫਿਰਦੇ ਮੰਡੀ 'ਚ, ਕੋਈ ਨਹੀਂ ਬੋਲ ਰਿਹਾ ਜੀ।
ਜਿਹੜਾ ਕਾਣਾ ਨਹੀਂ ਬੋਲਦਾ, ਜਿਹੜਾ ਸਹੀ ਕਿਸਾਨ ਉਹ ਬੋਲੂਗਾ ਵੀ। ਇਹ ਜੈਤੋ ਮੰਡੀ
ਆਪਾਂ ਨੂੰ ਉਹ ਵੀ ਕਹਿ ਦੇਣ ਵੀ ਸਾਡੇ ਨਾਲ ਕਿਸ- ਇਹਨਾਂ ਨੇ ਸਾਡੇ ਪੈਸਿਆਂ ਦਾ ਜਾਂ ਐ ਕਿਤੇ ਹੋਇਆ।
ਹਾਂਜੀ, ਅਸੀਂ ਲੈਣਾ ਚੱਲੀ ਜਾਂਦਾ, ਅਸੀਂ ਕਦੇ ਧੋਖੇ ਵਾਲੀ ਗੱਲ ਨਹੀਂ ਕੀਤੀ ਗੀ।
ਨਹੀਂ ਤਾਂ ਅਗਲਾ ਲਾਉਂਦਾ ਹੀ ਨਹੀਂ, ਜੇ ਮਾੜਾ ਬੰਦਾ ਲਾਉਂਦਾ ਹੀ ਨਹੀਂ।
ਹਾਂ।
ਹਾਂਜੀ।
ਤੇ ਪਰ ਹੁਣ ਜਿਹੜੀ ਗੱਲ ਉਹ ਬੋਲੀ ਹੈ ਨਾ ਉਹਨਾਂ ਨੇ, ਉਹਨਾਂ ਨੂੰ ਮੈਂ
ਮੰਡੀ ਦੀਆਂ ਅਨਾਜ ਮੰਡੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿਹੜੇ ਕਿਸਾਨ ਆਪਣੀ ਬਾਸਪਤੀ ਲੈ ਕੇ ਆ ਰਹੇ ਨੇ। ਇਹ ਕਹਿੰਦੇ ਇੱਕ ਗੱਟੇ ਦੇ ਮਗਰ ਦੋ ਦੋ ਕਿਲੋ ਤੇ ਡੇਢ ਡੇਢ ਕਿਲੋ ਵੱਧ ਤੋਲਿਆ ਜਾ ਰਿਹਾ। ਜੇਕਰ ਅਸੀਂ ਵੀ ਆੜ੍ਹਤੀਏ ਨੂੰ ਆਪਣਾ ਪੈਸੇ ਲੈ ਕੇ ਝੱਗਾ ਚੱਕ ਦਈਏ, ਫਿਰ ਆੜ੍ਹਤੀਆ ਸਾਡਾ ਕੀ ਕਰੂਗਾ? ਪਰ ਅਸੀਂ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੁੰਦੇ। ਕਿਸਾਨਾਂ ਦੀ ਲੁੱਟ ਹੋ ਰਹੀ ਹੈ ਦਾਣਾ ਮੰਡੀ ਦੇ ਵਿੱਚ। ਕਿਸਾਨਾਂ ਨੇ ਆਪਣਾ ਦਰਦ ਸੁਣਾਇਆ, ਸਾਨੂੰ ਫੋਨ ਕਰਿਆ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਆਗੂ ਸਾਡੇ ਨਾਲ ਨੇ, ਇਹਨਾਂ ਨੇ ਵੀ ਗੱਲਬਾਤ ਕਰੀ, ਸਾਨੂੰ ਫੋਨ ਤੇ ਸੱਦਿਆ ਵੀ ਸਾਡੇ ਦਾਣਾ ਮੰਡੀ ਦੇ ਵਿੱਚ ਲੁੱਟ ਹੋ ਰਹੀ ਹੈ, ਆ ਕੇ ਸਾਡੀ ਕਵਰੇਜ ਕਰੋ। ਅਸੀਂ ਆਏ ਮੌਕੇ ਤੇ, ਇਹਨਾਂ ਦੇ ਦੁੱਖ ਪੁੱਛਿਆ, ਇਹਨਾਂ ਨਾਲ ਸਾਂਝੀ ਗੱਲ ਕਰੀ ਹੈ। ਇਹਨਾਂ ਨੇ ਆੜ੍ਹਤੀਆਂ ਦਾ ਨਾਮ ਵੀ ਦੱਸਿਆ। ਹੁਣ ਪ੍ਰਸ਼ਾਸਨ ਦੀ ਇਹ ਮੰਨਦਾ ਹੋਵੇ, ਪ੍ਰਸ਼ਾਸਨ ਇਹਨਾਂ ਤੇ ਕਾਰਵਾਈ ਕਰਦਾ ਜਾਂ ਨਹੀਂ ਕਰਦਾ, ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਜਾਂ ਜਾਗਦਾ ਜਾਂ ਇਹਨਾਂ ਦੀ ਮਿਲੀ ਭੁਗਤ ਹੈ। ਇਹ ਕਹਿੰਦੇ ਕੰਡਿਆਂ ਦੇ ਵਿੱਚ ਜਿਹੜੀ ਮ- ਮਿਲੀ ਭੁਗਤ ਲੱਗਦੀ ਹੈ, ਕੰਡੇ ਦੇ ਜਦੋਂ ਅਸੀਂ ਬਾਹਰੋਂ ਚੈੱਕ ਕਰਾਉਂਦੇ ਆ ਤੇ ਉਹਦੇ ਵਿੱਚ ਜਾਣੀ ਕਿ ਫਰਕ ਆ ਰਿਹਾ ਮੰਡੀ ਦੇ, ਸਾਰੀ ਮੰਡੀ ਦੇ, ਦਾਣਾ ਮੰਡੀ ਦੇ ਵਿੱਚ ਜਿਹੜੇ ਕੰਡੇ ਲੱਗੇ ਆ ਉਹਨਾਂ ਦੇ ਚੈੱਕ ਹੋਣੇ ਚਾਹੀਦੇ, ਸਾਰੇ ਹੋਣੇ ਚਾਹੀਦੇ ਚੈੱਕ।
ਸਾਰੇ ਸਾਰੇ ਗਲਤ ਆ ਕੰਡੇ ਇਹਨਾਂ ਦੇ ਜੀ।
ਹੈ
ਸਾਰੇ ਇੱਕੋ, ਸਾਰੇ ਕੰਡੇ ਵੱਧ ਤੋਲਦੇ ਆ।
ਕਹਿੰਦੇ ਅਸੀਂ ਕਮੇਟੀ ਦਾ ਕੰਡਾ ਮੰਨਦੇ ਆ ਵੀ ਜਿਹੜੇ ਕਮੇਟੀ ਨੇ ਸਾਨੂੰ ਸੈੱਟ ਕਰਕੇ ਦਿੱਤਾ ਅਸੀਂ ਉੱਥੇ ਹੀ ਤੋਲਾਂਗੇ, ਬਾਹਰਲੇ ਕੰਡੇ ਨੂੰ ਨਹੀਂ ਮੰਨਦੇ ਅਸੀਂ।
ਮੰਨਦੇ ਕਿਉਂ ਨਹੀਂ?
ਕੀ ਪਤਾ ਕਿਉਂ ਨਹੀਂ ਮੰਨਦੇ।
ਨਹੀਂ ਮੰਨਦੇ, ਲੜਦੇ ਹੀ ਇਹ, ਕਿਲੋ ਕਿਲੋ ਵੱਧ ਤੋਲੀ ਜਾਂਦੇ ਆ।
ਇਹ ਕਹਿੰਦੇ ਅਸੀਂ ਮੰਡੀ ਦੇ ਕੰਡਿਆਂ ਨੂੰ ਹੀ ਮੰਨਦੇ ਆ।
ਚਲੋ ਵੀਰ ਜੀ ਦੀ ਗੱਲ ਸੁਣੋ।
ਬਾਈ ਜੀ, ਇਹ ਜਿਹੜਾ ਕੰਮ ਇਹਨਾਂ ਦਾ, ਇਹ ਇਹਨਾਂ ਦਾ ਲੁੱਟ ਦਾ ਬਣਾਇਆ ਵਾ। ਜੇ ਉਹ ਆਏ ਆਂਦੇ ਆ ਵੀ ਅਸੀਂ ਕਮੇਟੀ ਦੇ ਮੰਨਦੇ ਆ ਕੰਡੇ, ਤੇ ਫਿਰ ਕਮ- ਕਮੇਟੀ ਵਾਲਾ ਦੇ ਬਾਹਰ ਜਾ ਕੇ ਕਿਉਂ ਵੱਧ ਘਟ ਜਾਂਦਾ?
ਨਹੀਂ ਫਿਰ ਤਾਂ ਕਮੇਟੀ
ਨਹੀਂ, ਇਹਦਾ ਮਤਲਬ ਤਾਂ ਇੱਕ ਕਹਾਵਤ ਆ, ਕਹਿੰਦੇ ਚੋਰਾਂ ਨਾਲ ਕੁੱਤੀ
ਨਹੀਂ, ਫਿਰ ਤਾਂ
ਇਹ ਕਮੇਟੀ ਗਲਤ ਹੋ ਗਈ, ਕਮੇਟੀ ਵੇਖ ਗਈ ਫਿਰ ਇਹ।
ਇਹ ਗੱਲ ਆ ਵੀ ਜੇ ਅਫਸਰ ਵੀ ਇਹਨਾਂ ਨਾਲ ਵਾਲੇ ਹੋਏ ਆ।
ਹਾਂਜੀ, ਕਮੇਟੀ ਵਾਲੇ ਵੀ ਜ਼ਿਮੀਂਦਾਰ ਨੂੰ ਮਾਰਦੇ ਹੋਏ ਆ।
ਹੀ ਆ ਫੇਰ ਉਹਨਾਂ ਫੇਰ ਹੀ ਪਾਸ
ਕਮੇਟੀ ਵਿਕੀ ਹੋਈ ਆ। ਤੁਹਾਡੇ ਇੱਥੋਂ ਦੇ ਚੇਅਰਮੈਨ ਵੀ ਤੁਹਾਡੇ ਲੋਕਲ ਹੀ ਆ, ਗੱਲ ਨਹੀਂ ਹੋਈ ਉਹਨਾਂ ਨਾਲ?
ਨਹੀਂ, ਉਹ
ਸਾਨੂੰ ਨਹੀਂ ਪਤਾ ਕੌਣ ਚੇਅਰਮੈਨ
ਫੋਨ ਤੇ ਰਾਬਤਾ ਨਹੀਂ ਹੋਇਆ ਚੇਅਰਮੈਨ ਸਾਹਿਬ ਤੁਹਾਡਾ ਰਾਬਤਾ ਨਹੀਂ
ਨਹੀਂ, ਨਹੀਂ ਹੋਇਆ।
ਨਹੀਂ ਜੀ, ਸਾਡੇ ਕੋਲੇ ਨੰਬਰ ਮਾਰਕੀਟ ਕਮੇਟੀ ਦਾ ਕਿਸੇ ਦਾ ਵੀ ਨਹੀਂ, ਮੁਲਾਜ਼ਮਾਂ ਨੇ ਫੋਨ ਲਾਇਆ ਸੀ ਜੀ, ਉਹਨਾਂ ਨੇ ਫੋਨ ਨਹੀਂ ਚੱਕਿਆ।
ਤੋਲ ਕੇ ਲੈ ਜਾਂਦੇ ਆ ਕੰਡਾ।
ਅਜੇ ਪਿਛਲੇ ਝੋਨੇ ਤੋਂ ਕੀ ਪਤਾ ਵੀ ਕੀ ਹੋਇਆ ਜਾਂ ਨਹੀਂ, ਵੀ ਜਦੋਂ ਐ ਕੀ ਹੁਣ ਫੜ ਲਿਆ, ਹੁਣ ਪਤਾ ਲੱਗਿਆ ਵੀ ਦੋ-
ਘਪਲਾ ਹੋ ਗਿਆ
ਇਹ ਲੱਖਾਂ ਰੁਪਈਆਂ ਦਾ ਘਪਲਾ ਹੋ ਰਿਹਾ ਜੀ, ਮਾੜਾ ਮੋਟਾ ਘਪਲਾ ਨਹੀਂ, ਇਹ ਲੱਖਾਂ ਰੁਪਈਆਂ ਦਾ ਘਪਲਾ ਹੋ ਰਿਹਾ ਸਾਰੀ ਮੰਡੀ
ਫੜਦੇ ਆਏ ਸਾਲੇ।
ਫੜਦੇ ਆਏ ਸਾਲੀਆਂ।
ਇਹ ਸਾਲ ਫੜੇ ਜਾਂਦੇ ਜੀ ਇਹ।
ਪ੍ਰਸ਼ਾਸਨ ਵੀ ਕੋਈ
ਤੇ ਕੋਈ ਕਾਰਵਾਈ ਨਹੀਂ ਹੋ ਰਹੀ?
ਨਹੀਂ, ਕੋਈ ਕਾਰਵਾਈ ਨਹੀਂ ਕਰਦਾ ਜੀ।
ਕੀ ਲੱਗਦਾ ਮਿਲੀ ਭੁਗਤ ਆ?
ਹਾਂਜੀ, ਮਿਲੀ ਭੁਗਤ।
ਨਹੀਂ, ਜਦੋਂ ਇਹ ਕੰਡੇ ਹੀ ਆਪਣੇ ਜਦੋਂ
ਨਹੀਂ ਨਹੀਂ, ਮੈਂ ਗੱਲ ਇਹ ਵੀ ਕਰਦਾ, ਜਦੋਂ ਕਾਰਵਾਈ ਹੁੰਦੀ ਨਹੀਂ, ਤੁਸੀਂ ਰੌਲਾ ਅੱਜ ਪਾ ਰਹੇ ਹੋ, ਪਹਿਲਾਂ ਤੁਸੀਂ ਪਾਇਆ ਨਹੀਂ
ਹਾਂਜੀ।
ਪਹਿਲਾਂ ਸਾਨੂੰ ਜੀ ਜਦੋਂ ਸਾਡਾ ਦੋ ਸੌ ਗੱਟਾ ਵੱਧ ਤੋਲਤਾ, ਉਹਦੇ ਮਗਰ ਡੇਢ ਕਿਲੋ ਵੱਧ ਸਾਨੂੰ ਪੈਸੇ ਦੇ ਦਿੰਦੇ ਆ।
ਕੀ ਲੱਗਦਾ ਮਿਲੀ ਭੁਗਤ? ਜਿਹੜਾ ਆੜਤੀਆ ਕਰਦਾ ਉਹਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ।
ਹਾਂਜੀ, ਹੋਣਾ ਚਾਹੀਦਾ ਜੀ। ਜਦੋਂ ਜ਼ਿਮੀਂਦਾਰਾਂ ਨੂੰ, ਮਾੜੇ ਜ਼ਿਮੀਂਦਾਰਾਂ ਨੂੰ ਰਗੜੀ ਤੁਰੇ ਆਉਂਦੇ ਇਹ।
ਅਸੀਂ ਇਹ ਸਟੈਂਡ ਅੱਜ ਅਸੀਂ ਚੱਕਿਆ, ਅਸੀਂ ਆਏ ਸਾਲ ਵੇਚ ਕੇ ਚੁੱਪ ਕਰਕੇ ਤੁਰ ਜਾਂਦੇ ਇੱਥੋਂ।
ਅਸੀਂ ਉੱਠਾਂਗੇ ਕਿਵੇਂ ਜੀ?
ਉੱਠਾਂਗੇ ਕਿਵੇਂ? ਪਹਿਲਾਂ ਸੀ ਸਾਡੀ ਪੰਜ ਹਜ਼ਾਰ ਨੂੰ ਬਾਸਪਤੀ ਵਿਕਦੀ ਸੀ ਤੇ ਅੱਜ ਸਾਡੀ ਜੀ ਬੱਤੀ ਤੇਤੀ ਸੌ ਨੂੰ ਵਿਕਦੀ ਆ। ਅਸੀਂ ਤਾਂ ਸੋ ਆਪਦੀ ਜਾਇਦਾਦ ਵੀ ਵੇਚ ਬੈਠਾਂਗੇ ਜੀ।
ਅਠਾਈ ਹਜ਼ਾਰ ਦਾ ਫਰਕ ਪੈ ਗਿਆ ਜੀ ਇਹ ਬੰਦੇ ਦਾ, ਅਠਾਈ ਹਜ਼ਾਰ ਰੁਪਏ ਦਾ ਜੀ ਚਾਰ ਸੌ ਗੱਟੇ ਮਗਰ।
ਦੂਜੇ ਪਾਸੇ ਸੁੰਡੀ ਖਾ ਗਈ।
ਹਾਂਜੀ।
ਦੂਜੇ ਪਾਸੇ ਕਣਕ ਸੁੰਡੀ ਖਾਈ ਜਾਂਦੀ ਹੈ।
ਕਣਕ ਨੂੰ ਸੁੰਡੀ ਪੈ ਗਈ, ਇੱਧਰ ਤੁਹਾਨੂੰ
ਦੂਜੀ ਗੱਲ
ਮਾਜਰ ਪੈ ਗਈ।
ਇੱਧਰ ਵੀ ਕੁੰਡੀ ਪੈ ਗਈ।
ਸਾਹਿਬ ਜੀ, ਡੀਏਪੀ ਦੇ ਨਾਲ ਸਾਨੂੰ ਕਿੰਨਾ ਸਮਾਨ ਮੜਿਆ ਜਾਂਦਾ, ਯੂਰੀਆ ਲੈਣੀ ਆ ਤਾਂ ਤਾਂ ਵੀ ਸਾਨੂੰ ਪੰਜ ਛੇ ਸੌ ਰੁਪਏ ਦਾ ਸਮਾਨ ਨਾਲ ਚਾਹੀਦਾ ਜੀ। ਇੰਨੇ ਪੈਸੇ ਅਸੀਂ ਕਿੱਥੋਂ ਪ੍ਰਾਪਤ ਕਰਾਂਗੇ?
ਹੁਣ ਦਾਣਾ ਮੰਡੀਆਂ 'ਚ ਕੁੰਡੀ ਪੈ ਗਈ, ਖੇਤਾਂ 'ਚ ਸੁੰਡੀ ਪੈ ਗਈ।
ਉਹ ਲਿਜਾ ਲਿਜਾ
ਹਾਂਜੀ।
ਜੀ।
ਪੰਦਰਾਂ ਹਜ਼ਾਰ ਦਾ ਸਾਨੂੰ ਕਿੱਲੇ ਮਗਰੋਂ ਘਾਟਾ ਪਿਆ ਜੀ।
ਹੂੰ
ਛੱਬੀ ਝੋਨਾ ਸੀ, ਉਹ ਰਗੜ ਗਿਆ ਜਮਾਂ ਜੀ।
ਤੇ ਜ਼ਿਮੀਂਦਾਰ ਉੱਠੂਗਾ ਕਿਵੇਂ ਹੁਣ?
ਉਹ ਅਸੀਂ ਕੁਆਂਟਲ ਮਗਰ ਅੱਠ ਅੱਠ ਨੌ ਨੌ ਕਿਲੋ ਕਾਟ ਦੇ ਕੇ ਗਏ ਆ ਪਹਿਲਾਂ ਇਹਨਾਂ ਨੂੰ ਜੀ। ਤੇ ਹੁਣ ਬਾਸਮਤੀ ਦਾ ਤੁਹਾਨੂੰ ਪਤਾ ਬੱਤੀ ਤੇਤੀ ਸੌ ਦਾ ਰੇਟ ਚੱਲੀ ਜਾਂਦਾ ਸਾਰਾ।
ਇੱਕ ਗੱਲ ਹੈ, ਜਦੋਂ ਪਹਿਲਾਂ ਭਗਵੰਤ ਮਾਨ ਕਹਿੰਦਾ ਛੱਬੀ ਝੋਨਾ ਲਾਓ, ਛੱਬੀ ਝੋਨਾ ਲਾਓ, ਤੇ ਛੱਬੀ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ। ਹੁਣ ਇੱਥੇ ਛੱਬੀ ਤਾਂ ਰੁਲ ਰੁਲ ਕੇ ਵਿਕਿਆ।
ਜੀ, ਤੁਹਾਡਾ ਕਿਸਾਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਆਪਦਾ ਸਾਨੂੰ ਦੁੱਖ ਸੁਣਾਇਆ, ਅਸੀਂ ਤੁਹਾਡੇ ਕੋਲੇ ਪਹੁੰਚੇ ਆ।